ਡਿਊਟੀ ਦੌਰਾਨ ਸ਼ਹੀਦ ਹੋਏ ਸਾਥੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਆਰਟੀਸੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਸਿਮਰਜੀਤ ਸਿੰਘ ਬਰਾੜ, ਸੂਬਾ ਮੀਤ ਪ੍ਰਧਾਨ, P R T C contract worker union ਆਜ਼ਾਦ। ਜੋ ਅੱਜ ਦਾ ਪ੍ਰੋਟੈਸਟ ਕੀਤਾ ਜਾ ਰਿਹਾ ਜੀ, ਇਹ ਸਾਡੇ ਬਰਨਾਲਾ ਡਿਪੂ ਦੇ ਵਿੱਚ ਇੱਕ ਕੱਚਾ ਮੁਲਾਜ਼ਮ ਸੀਗਾ, ਵਰਕਸ਼ਾਪ ਦੇ ਵਿੱਚ ਫਿਟਰ ਸੀ, ਜਿਹਦੀ ਡਿਊਟੀ ਦੌਰਾਨ ਬਹੁਤ ਜ਼ਿਆਦਾ ਗਰਮੀ ਹੋਣ ਕਰਕੇ ਡਿਊਟੀ ਦੌਰਾਨ ਕੰਮ ਕਰਦਿਆਂ ਤੋਂ ਉਹਦੀ ਔਨ ਡਿਊਟੀ ਮੌਤ ਹੋ ਗਈ। ਜਿਸ ਦੇ ਸਬੰਧ ਦੇ ਵਿੱਚ ਕੱਲ੍ਹ ਦੀ ਸਾਡੀ ਜਥੇਬੰਦੀ ਦੇ ਨੁਮਾਇੰਦੇ ਵੀ ਮੈਨੇਜਮੈਂਟ ਨਾਲ ਗੱਲਬਾਤ ਕਰ ਰਹੇ ਸੀ ਕਿ ਉਹ ਸਾਥੀ ਨੂੰ ਇਨਸਾਫ ਮਿਲੇ, ਕੋਈ ਉਹ ਬਣਦੀ ਮਾਲੀ ਮਦਦ ਕੀਤੀ ਜਾਵੇ ਤੇ ਉਹਦੇ ਪਰਿਵਾਰ ਨੂੰ ਉਹਦਾ ਜੀਵਨ ਬਸਰ ਕਰਨ ਵਾਸਤੇ ਕੋਈ ਨੌਕਰੀ ਦਿੱਤੀ ਜਾਵੇ। ਕੱਲ੍ਹ ਦੀ ਗੱਲ ਕਰ ਚੱਲ ਰਹੀ ਸੀ ਕਿ ਮੈਨੇਜਮੈਂਟ ਨਾਲ ਮੀਟਿੰਗਾਂ ਵੀ ਹੋਈਆਂ, ਪਰ ਲਗਾਤਾਰ ਮੈਨੇਜਮੈਂਟ ਵੱਲੋਂ ਨੈਗੇਟਿਵ ਰਿਸਪੌਂਸ ਹੀ ਰਿਹਾ। ਸਮਾਂ ਦਿੱਤਾ ਗਿਆ ਸੀ ਸਾਡੀ ਜਥੇਬੰਦੀ ਵੱਲੋਂ ਹੋਰ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਕਿ ਬਾਰਾਂ ਇੱਕ ਵਜੇ ਤੱਕ ਜੇ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਸਾਰੇ ਡਿਪੂ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ, ਤੇ ਜੇ ਮਤਲਬ ਫਿਰ ਵੀ ਕੋਈ ਹੱਲ ਨਹੀਂ ਹੁੰਦਾ, ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਇਸ ਐਕਸ਼ਨ ਨੂੰ ਵੱਡਾ ਕਰਾਂਗੇ। ਕਿਉਂਕਿ ਪਿਛਲੇ ਮਹੀਨੇ ਡੇਢ ਮਹੀਨੇ ਦੇ ਦੌਰਾਨ ਹੀ ਸਾਡੇ ਇੱਕ ਪਟਿਆਲੇ ਡਿਪੂ ਦੇ ਸਾਥੀ ਦੀ ਮੌਤ ਹੋ ਚੁੱਕੀ ਆ ਔਨ ਡਿਊਟੀ, ਇੱਕ ਲੁਧਿਆਣੇ ਡਿਪੂ ਦੇ ਸਾਥੀ ਦੀ ਮੌਤ ਹੋ ਗਈ, ਇੱਕ ਦੋ ਕੁ ਮਹੀਨੇ ਪਹਿਲਾਂ ਕਪੂਰਥਲੇ ਡਿਪੂ ਦਾ ਸਾਡਾ ਮੁਲਾਜ਼ਮ ਸੀ, ਘਰ ਨੂੰ ਜਾਂਦਿਆਂ ਤੋਂ ਉਹਦੀ ਮੌਤ ਹੋ ਗਈ ਸੀ। ਤੇ ਤੁਸੀਂ ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਥੋੜਾ ਸਮਾਂ ਪਹਿਲਾਂ ਜਦੋਂ ਹੜ੍ਹ ਜ਼ਿਆਦਾ ਆਏ ਸੀ, ਮਨਾਲੀ ਦੇ ਵਿੱਚ ਬੱਸ ਪੀਆਰਟੀਸੀ ਦੀ ਬੱਸ ਪਲਟ ਗਈ ਸੀਗੀ, ਉਦੋਂ ਵੀ ਦੋ ਸਾਥੀ ਸਾਡੇ ਉਹਨਾਂ ਦੀ ਮੌਤ ਹੋ ਗਈ ਸੀਗੀ, ਉਹਨਾਂ ਵਿੱਚੋਂ ਇੱਕ ਸਾਥੀ ਦੀ ਡੈੱਡ ਬੋਡੀ ਨਹੀਂ ਲੱਭੀ ਸੀ। ਮਸਲਾ ਇਹ ਹੈ ਵੀ ਜਦੋਂ ਕਿਸੇ ਕੱਚੇ ਮੁਲਾਜ਼ਮ ਦੀ ਮੌਤ ਹੋ ਜਾਂਦੀ ਹੈ ਤਾਂ ਕੱਚੇ ਮੁਲਾਜ਼ਮ ਨੂੰ ਮੈਨੇਜਮੈਂਟ ਵੱਲੋਂ ਇੱਕ ਰੁਪਈਏ ਤੱਕ ਦੀ ਮਦਦ ਨਹੀਂ ਕੀਤੀ ਜਾਂਦੀ। ਉਹ ਮਦਦ ਜਾਂ ਤਾਂ ਜਿਹੜੇ ਸਾਰੇ ਮੁਲਾਜ਼ਮ ਸਾਥੀ ਨੇ ਉਹ ਇੱਕ ਦਿਨ ਦੀ ਤਨਖਾਹ ਕਟਾ ਕੇ ਮਦਦ ਕਰਨਗੇ, ਜਾਂ ਜੋ ਇੱਕ ਫੰਡ ਵਗੈਰਾ ਉਹਦੇ ਹੁੰਦੇ ਆ, ਫੰਡ ਦੇ ਵਿੱਚੋਂ ਜੋ ਸਹਾਇਤਾ ਹੁੰਦੀ ਹੈ। ਪਰ ਮੈਨੇਜਮੈਂਟ ਵੱਲੋਂ ਕੋਈ ਇਦਾਂ ਦੀ ਪਾਲਿਸੀ ਨਹੀਂ, ਨਾ ਕਿ ਸਰਕਾਰ ਵੱਲੋਂ ਪਾਲਿਸੀ ਹੈ ਜਿਹਦੇ ਨਾਲ ਕੱਚੇ ਮੁਲਾਜ਼ਮ ਨੂੰ ਕੋਈ ਨਾ ਕੋਈ ਇਦਾਂ ਦੀ ਉਹਦੀ ਪਰਿਵਾਰ ਦੀ ਮਦਦ ਹੋ ਸਕੇ। ਸਾਡੀ ਜਿਹੜੀ ਮੰਗ ਜਿੱਥੇ ਅੱਜ ਦੀ ਮੰਗ ਇਹ ਹੈ ਵੀ ਜਿਹੜਾ ਸਾਥੀ ਸਾਡਾ ਬਰਨਾਲੇ ਡਿਪੂ ਵਾਲਾ ਫਿਟਰ ਸੀਗਾ ਮੁੰਡਾ, ਉਹਦੀ ਮੌਤ ਹੋਈ ਹੈ, ਉਹਦੇ ਪਰਿਵਾਰ ਨੂੰ ਇਨਸਾਫ ਮਿਲੇ, ਉਹਦੀ ਫਾਈਨੈਂਸ਼ੀਅਲੀ ਮਦਦ ਹੋਵੇ ਤੇ ਉਹਦੇ ਪਰਿਵਾਰ ਨੂੰ ਜੀਵਨ ਬਸਰ ਕਰਨ ਵਾਸਤੇ, ਉਹਦੇ ਬੱਚਿਆਂ ਦਾ ਪਾਲਣ ਪੋਸ਼ਣ ਵਾਸਤੇ ਪਰਿਵਾਰ ਨੂੰ ਨੌਕਰੀ ਮਿਲੇ। ਉੱਥੇ ਅੱਗੇ ਵਾਸਤੇ ਵੀ ਕੋਈ ਠੋਸ ਪਾਲਿਸੀ ਬਣੇ। ਅਰਦਾਸ ਤਾਂ ਪਰਮਾਤਮਾ ਮੂਹਰੇ ਇਹੀ ਕਰਦੇ ਆ ਕਿ ਇਦਾਂ ਦੀ ਘਟਨਾ ਨਾ ਵਾਪਰੇ, ਕਿਸੇ ਨੂੰ ਫੇਸ ਨਾ ਕਰਨਾ ਪਵੇ, ਪਰ ਫਿਰ ਵੀ ਡਿਊਟੀ ਇਦਾਂ ਦੀ ਹੈ, ਜੇ ਘਟਨਾ ਵਾਪਰਦੀ ਹੈ ਤਾਂ ਕੋਈ ਠੋਸ ਪਾਲਿਸੀ ਬਣੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਸੇ ਸਾਥੀ ਨਾਲ ਇਦਾਂ ਦੀ ਘਟਨਾ ਵਾਪਰ ਜਾਂਦੀ ਹੈ ਤੇ ਸਾਨੂੰ ਇਹ ਨਹੀਂ ਵੀ ਧਰਨੇ ਮੁਜ਼ਾਹਰੇ ਕਰਕੇ ਹੀ ਉਹਦੀ ਸਹੂਲਤ ਉਹਨੂੰ ਦਿਵਾਉਣੀ ਪਵੇ। ਸੋ ਇਹ ਮੰਗ ਨੂੰ ਲੈ ਕੇ ਅਸੀਂ ਅੱਜ ਧਰਨੇ ਤੇ ਬੈਠੇ।
ਅਹ ਜੀ, ਮੰਗ ਕੀਤੀ ਜਾਂਦੀ ਹੈ ਕਿ ਜਿਹੜੇ ਮੁਲਾਜ਼ਮ ਹੈ, ਕੱਚੇ ਮੁਲਾਜ਼ਮ ਹੋਣ ਭਾਵੇਂ ਕੋਈ ਹੋਵੇ, ਉਹਨਾਂ ਦਾ ਇੰਸ਼ੋਰੈਂਸ ਜ਼ਰੂਰ ਹੋਣਾ ਚਾਹੀਦਾ, ਲਾਈਫ ਇੰਸ਼ੋਰੈਂਸ ਜ਼ਰੂਰ ਹੋਣਾ।
ਬਿਲਕੁਲ ਜੀ, ਅਸੀਂ ਵੀ ਪਿਛਲੇ ਸਮੇਂ ਦੌਰਾਨ ਮਹੀਨਾ ਪਹਿਲਾਂ ਸਾਡੀ ਐਮਡੀ ਸਾਹਿਬ ਨਾਲ ਹੀ ਮੀਟਿੰਗ ਹੋਈ ਸੀ, ਮੈਂ ਵੀ ਮੀਟਿੰਗ ਦੇ ਵਿੱਚ ਸ਼ਾਮਲ ਸੀਗਾ। ਉਦੋਂ ਵੀ ਅਸੀਂ ਇਹ ਮੰਗ ਰੱਖੀ ਸੀਗੀ ਕਿ ਜਿਹੜਾ ਸਾਥੀ ਹੈਗੇ ਨੇ, ਸਾਰੇ ਕੱਚੇ ਮੁਲਾਜ਼ਮ ਨੇ, ਉਹਨਾਂ ਦਾ ਕੋਈ ਬੈਂਕ ਦੇ ਨਾਲ ਗੱਲ ਕਰਕੇ ਇੰਸ਼ੋਰੈਂਸ ਹੋ ਜਾਵੇ, ਸਾਲਾਨਾ ਇੰਸ਼ੋਰੈਂਸ ਜਿਵੇਂ ਹੁੰਦਾ ਹੈ ਪੰਜ ਸੱਤ ਸੌ ਰੁਪਇਆ, ਕੋਈ ਜ਼ਿਆਦਾ ਨਹੀਂ ਹੁੰਦਾਗਾ। ਉਹਦੇ ਨਾਲ ਮਤਲਬ ਜੇ ਕੋਈ ਇਦਾਂ ਦੀ ਘਟਨਾ ਵਾਪਰਦੀ ਹੈ ਤਾਂ ਉਹਨੂੰ ਪਰਿਵਾਰ ਨੂੰ ਇੱਕ ਫਾਈਨੈਂਸ਼ੀਅਲੀ ਮਦਦ ਹੋ ਜਾਂਦੀ ਹੈ। ਉਹਦੀ ਵੀ ਅਸੀਂ ਮੰਗ ਕੀਤੀ ਹੋਈ ਹੈ। ਹਾਲਾਂਕਿ ਮੈਨੇਜਮੈਂਟ ਨੇ ਉਹਦੇ ਵਾਸਤੇ ਹਾਮੀ ਭਰੀ ਹੈ, ਪਰ ਇੰਪਲੀਮੈਂਟ ਨਹੀਂ ਹਜੇ ਤੱਕ ਹੋਇਆ। ਤੀਜੀ ਚੌਥੀ ਘਟਨਾ ਇੱਕ ਮਹੀਨੇ ਦੇ ਵਿੱਚ ਹੀ ਵਾਪਰ ਚੁੱਕੀ ਹੈਗੀ ਹੈ।
ਕੀ ਨਾਮ ਕਿਸੇ ਮੁਲਾਜ਼ਮ ਦਾ?